ਯਾਦ ਤੇਰੀ ਆਈ ਤੜਕੇ ਤੜਕੇ ਨੀ, ਲੈ ਕੇ ਮੈਂ ਆਟੋ ਆਇਆ ਤੇਰੇ ਕਰਕੇ ਨੀ। ਤੇਰੇ ਉੱਤੇ ਮੈਨੂੰ, ਤੇਰੇ ਉੱਤੇ ਮੈਨੂੰ ਵਿਸ਼ਵਾਸ ਮਿੱਠੀਏ, ਸਾਡੇ ਨਾਲ ਕਰ ਕੋਈ ਗੱਲਬਾਤ ਮਿੱਠੀਏ, ਸਾਡੇ ਨਾਲ ਕਰ ਕੋਈ ਗੱਲਬਾਤ ਮਿੱਠੀਏ। ਜਿੱਦਣ ਦਾ ਤੱਕਿਆ ਤੈਨੂੰ ਮੈਂ ਰਤਾਨੇ ਨੀ, ਆਵੇ ਨਾ ਨੀਂਦ ਮੇਰੀਏ ਜਾਨੇ ਨੀ। ਜਿੱਦਣ ਦਾ ਤੱਕਿਆ ਤੈਨੂੰ ਮੈਂ ਰਤਾਨੇ ਨੀ, ਆਵੇ ਨਾ ਨੀਂਦ ਮੇਰੀਏ ਜਾਨੇ ਨੀ। ਬੇਚੈਨੀ ਰਹਿੰਦੀ, ਬੇਚੈਨੀ ਰਹਿੰਦੀ ਸਾਰੀ ਰਾਤ ਮਿੱਠੀਏ, ਸਾਡੇ ਨਾਲ ਕਰ ਕੋਈ, ਸਾਡੇ ਨਾਲ ਕਰ ਕੋਈ ਗੱਲਬਾਤ ਮਿੱਠੀਏ, ਗੱਲਬਾਤ ਮਿੱਠੀਏ, ਗੱਲਬਾਤ ਮਿੱਠੀਏ। 2555 ਨੰਬਰ ਬਿੱਲੋ ਹੈ ਮੇਰਾ ਨੀ, 2555 ਨੰਬਰ ਬਿੱਲੋ ਹੈ ਮੇਰਾ ਨੀ। ਅੱਡੇ ਤੇ ਖੜ੍ਹਾ ਰਹਿੰਦਾ ਯਾਰ ਹੈ ਤੇਰਾ ਨੀ, ਅੱਡੇ ਤੇ ਖੜ੍ਹਾ ਰਹਿੰਦਾ ਯਾਰ ਹੈ ਤੇਰਾ ਨੀ। ਦਿਲ ਵਿੱਚ ਰੱਖਦਾ, ਦਿਲ ਵਿੱਚ ਰੱਖਦਾ ਆਸ ਮਿੱਠੀਏ, ਸਾਡੇ ਨਾਲ ਕਰ ਕੋਈ ਗੱਲਬਾਤ ਮਿੱਠੀਏ, ਸਾਡੇ ਨਾਲ ਕਰ ਕੋਈ ਗੱਲਬਾਤ ਮਿੱਠੀਏ।